ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media। ਅੱਜ ਲੋਕ ਸਭਾ ਦੇ ਚਲਦੇ ਸੈਸ਼ਨ ਦੇ ਵਿੱਚ ਇੱਕ ਵਿਅਕਤੀ ਅੰਦਰ ਪਹੁੰਚ ਗਿਆ। ਜਿਸ ਵੇਲੇ ਸੈਸ਼ਨ ਚੱਲ ਰਿਹਾ ਸੀਗਾ ਤਾਂ ਐਮਪੀ ਸਾਹਿਬਾਨ ਮਾਨਯੋਗ ਸਪੀਕਰ ਨੂੰ ਸੰਬੋਧਨ ਕਰ ਰਹੇ ਸਨ। ਉਸੇ ਦੌਰਾਨ ਹੜਕੰਪ ਮਚ ਗਿਆ ਜਦੋਂ ਇੱਕ ਵਿਅਕਤੀ ਸੈਸ਼ਨ ਦੇ ਵਿੱਚ ਪਹੁੰਚ ਗਿਆ। ਇਸ ਤਰ੍ਹਾਂ ਲੋਕ ਸਭਾ ਦੇ ਅੰਦਰ ਪਹੁੰਚਿਆ ਕਿਸ ਤਰ੍ਹਾਂ ਵਿਅਕਤੀ, ਇਹ ਵੀ ਸਵਾਲਾਂ ਦੇ ਘੇਰੇ ਵਿੱਚ ਹੈ। ਤੇ ਨਾਲ ਹੀ ਜਦੋਂ ਇਹ ਵਿਅਕਤੀ ਅੰਦਰ ਪਹੁੰਚਿਆ ਤੇ ਇਹਦੇ ਹੱਥ ਵਿੱਚ ਇੱਕ ਕੈਂਡਲ ਸੀਗੀ, ਜਿਹਦੇ ਵਿੱਚੋਂ ਕਿਸੇ ਤਰ੍ਹਾਂ ਦੀ ਗੈਸ ਜਾਂ ਧੂੰਆਂ, ਸਮੋਕ ਨਿਕਲ ਰਹੀ ਸੀ। ਸੋ ਕਿਸ ਤਰ੍ਹਾਂ ਦਾ ਇਹ ਵਿਰੋਧ ਕਰਨਾ ਚਾਹੁੰਦਾ ਸੀਗਾ, ਇਸ ਗੱਲ ਨੂੰ ਸਾਹਮਣੇ ਆਉਣ ਤੋਂ ਪਹਿਲਾਂ ਹੀ ਸੈਸ਼ਨ ਰੋਕ ਦਿੱਤਾ ਗਿਆ ਮਾਨਯੋਗ ਸਪੀਕਰ ਵੱਲੋਂ। ਜਿਵੇਂ ਹੀ ਸੈਸ਼ਨ ਰੋਕਿਆ ਗਿਆ ਤਾਂ ਜਿਹੜੇ ਉੱਥੇ ਐਮਪੀ ਸੀਗੇ, ਉਹਨਾਂ ਐਮਪੀਆਂ ਨੇ ਹੀ ਖੁਦ ਇਸ ਵਿਅਕਤੀ ਨੂੰ ਕਾਬੂ ਕਰ ਲਿਆ। ਇਸ ਵਿਅਕਤੀ ਨੂੰ ਕਾਬੂ ਕਰਕੇ ਅੱਗੇ police ਦੇ ਹਵਾਲੇ ਤਾਂ ਕਰ ਦਿੱਤਾ ਗਿਆ ਹੈ, ਲੇਕਿਨ ਇਹਨਾਂ ਗੱਲਾਂ ਦਾ ਹਜੇ ਨਹੀਂ ਪਤਾ ਲੱਗਿਆ ਕਿ ਇਹ ਵਿਅਕਤੀ ਕਿਉਂ ਆਇਆ ਸੀ ਤੇ ਕਾਰਨ ਕੀ ਸੀਗੇ। ਵਿਅਕਤੀ ਵੱਲੋਂ ਸੈਸ਼ਨ ਦੇ ਵਿੱਚ ਆ ਕੇ ਇਸ ਤਰ੍ਹਾਂ ਹੜਕੰਪ ਮਚਾਉਣ ਦਾ ਕਾਰਨ ਕੀ ਹੋ ਸਕਦਾ ਹੈ? ਸਾਫ਼ ਤੌਰ ਦੇ ਉੱਪਰ ਉਹ ਕਿਸੇ ਕੋਈ ਗੁੱਸਾ ਜ਼ਾਹਿਰ ਕਰਨਾ ਚਾਹੁੰਦਾ ਸੀਗਾ, ਕਿਉਂਕਿ ਉਸ ਦੇ ਹੱਥ ਵਿੱਚ ਜਿਹੜੀ ਇੱਕ ਕੈਂਡਲ ਨੁਮਾ ਚੀਜ਼ ਸੀਗੀ, ਉਸ ਵਿੱਚੋਂ ਧੂੰਆਂ ਨਿਕਲ ਰਿਹਾ ਸੀਗਾ ਤੇ ਉਸੇ ਵੇਲੇ ਹੜਕੰਪ ਮਚ ਜਾਂਦਾ ਸੈਸ਼ਨ ਦੇ ਵਿੱਚ। ਇਹ ਤਸਵੀਰਾਂ ਜਿਹੜੀਆਂ ਨੇ, ਉਹ ਲਾਈਵ ਸੈਸ਼ਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਉਹ ਤਸਵੀਰਾਂ ਸਾਹਮਣੇ ਆਈਆਂ ਨੇ। ਉਸ ਤੋਂ ਬਾਅਦ ਜਿਹੜੇ ਐਮਪੀ ਨੇ, ਉਹਨਾਂ ਨੇ ਖੁਦ ਹੀ ਇਸ ਵਿਅਕਤੀ ਨੂੰ ਪਕੜ ਲਿਆ। ਸੋ ਇਸ ਵਿਅਕਤੀ ਨੂੰ ਪਕੜਨ ਤੋਂ ਬਾਅਦ police ਦੇ ਹਵਾਲੇ ਕਰ ਦਿੱਤਾ ਗਿਆ। ਬਹਰਹਾਲ ਲੋਕ ਸਭਾ ਦੇ ਵਿੱਚ ਇਸ ਤਰ੍ਹਾਂ ਕਿਸੇ ਵੀ ਵਿਅਕਤੀ ਦਾ ਐਂਟਰ ਹੋਣਾ, ਇਹ ਵੀ ਸਿਕਿਉਰਿਟੀ ਦੇ ਉੱਪਰ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਕੁਝ ਸਮਾਂ ਪਹਿਲਾਂ ਵੀ ਇੱਕ ਵਾਰੀ ਵਿਧਾਨ ਸਭਾ ਦੇ ਉੱਪਰ ਹਮਲੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਸਨ, ਜਿਸ ਵੇਲੇ ਕਾਫੀ ਨਿੰਦਾ ਹੋਈ ਸੀ ਕਿ ਇਸ ਤਰ੍ਹਾਂ ਕੋਈ ਵੀ ਵਿਅਕਤੀ ਕਿਵੇਂ ਐਂਟਰ ਹੋ ਸਕਦਾ। ਹੁਣ ਫਿਰ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਇਹ ਵਿਅਕਤੀ ਨੇ ਅੰਦਰ ਜਾ ਕੇ ਇਹ ਦਿਖਾ ਦਿੱਤਾ ਕਿ ਜਿਹੜੀ ਸਿਕਿਉਰਿਟੀ ਹੈ ਉਸ ਵਿੱਚ ਕਿੰਨੀ ਕੁ ਵੱਡੀ ਕੋਤਾਹੀ ਹੋਈ ਹੈ। ਇਸ ਕੋਤਾਹੀ ਦਾ ਕਾਰਨ ਕੀ, ਇਹ ਤਾਂ ਜਾਂਚ ਦਾ ਵਿਸ਼ਾ, ਪਰ ਫਿਲਹਾਲ ਚੱਲਦੇ ਸੈਸ਼ਨ ਦੇ ਵਿੱਚ ਇਸ ਤਰ੍ਹਾਂ ਰੁਕਾਵਟ ਆਈ ਹੈ। ਬਹਰਹਾਲ ਜੋ ਇਸ ਵਿਅਕਤੀ ਨੂੰ ਪਕੜਿਆ ਗਿਆ, ਉਸ ਤੋਂ ਕੁਝ ਸਮੇਂ ਬਾਅਦ ਫਿਰ ਸੈਸ਼ਨ ਸ਼ੁਰੂ ਕਰ ਦਿੱਤਾ ਗਿਆ। ਲੋਕ ਸਭਾ ਦੇ ਵਿੱਚ ਜਿਹੜੇ ਐਮਪੀਜ਼ ਹੈਗੇ ਨੇ, ਉਹ ਮਾਨਯੋਗ ਸਪੀਕਰ ਨੂੰ ਸੰਬੋਧਨ ਕਰ ਰਹੇ ਸੀ ਜਿਸ ਵੇਲੇ ਸਾਰੀ ਘਟਨਾ ਵਾਪਰੀ।
सदन के अंदर उतर गए और हाथ में कुछ थी, उसे भारी भड़कम मतलब गैस निकलते थे और थोड़ा मतलब सदन के अंदर हमारे सारे एमपी जितने साथी हैं वो पकड़ लिए दोनों को। कोई सिक्योरिटी वाले नहीं, सारे एमपी उनको पकड़ लिए।
And suddenly two people from the visitors galley jumped into the house. They had canisters in their hand. These canisters were emitting an yellow smoke. One was attempting to run towards the speaker's chair. He was overpowered by members, and I do not know, they were shouting some slogans which I couldn't make about. But the fact that there were two people who could come into the visitors gallery with canisters which could emit smoke. The smoke could have been toxic, it could have been poisonous, or it could have even been smoke bombs. We do not know. But it emitted an yellow smoke, and this is a serious breach of security, especially on 13th of December, the day in which Parliament was attacked in 2001.